ਬੇਹਿਮਤੇ ਨੇ ਜੋ ਸ਼ਿਕਵਾ ਕਰਨ ਮੁਕਦਰਾਂ ਤੇ ਉਗਣ ਵਾਲੇ ਉਗੀ ਪੈਂਦੇ ਪਾੜ ਕੇ ਸੀਨੇ ਪੱਥਰਾਂ ਦੇ ਦਰਸਲ ਇਹ ਸਤਰਾਂ ਉਹਨਾਂ ਤੇ ਟੁਕਦੀਆਂ ਨੇ ਜੋ ਕਦੇ ਹਿੰਮਤ ਨਹੀਂ ਹਾਰਦੇ ਤੇ ਨਾਲ ਹੀ ਕਹਿੰਦੇ ਨੇ ਕਿ ਜਦੋਂ ਦਿਨ ਮਾੜੇ ਹੋਣ ਤਾਂ ਕੋਈ ਵੀ ਸਾਥ ਨਹੀਂ ਦਿੰਦਾ ਤੇ ਖੁਦ ਨੂੰ ਆਪਣੀ ਤਕਦੀਰ ਬਣਾ ਕੇ ਚੱਲਣਾ ਪੈਂਦਾ ਤੇ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੁਸ਼ਿਆਰਪੁਰ ਦਾ ਜਿੱਥੇ ਦੀ 44 ਸਾਲਾ ਕਿਰਦਾਰ ਬਲਜੀਤ ਕੌਰ ਹੁਣ ਲੋਕਾਂ ਲਈ ਇੱਕ ਮਿਸਾਲ ਬਣੀ ਹੈ ਤੇ ਤੰਗੀਆਂ ਤੇ ਤਰੁੱਟੀਆਂ ਕੱਟ ਕੇ ਅੱਜ ਉਸਦੇ ਵੱਲੋਂ ਜੋ ਕੰਮ ਸ਼ੁਰੂ ਕੀਤਾ ਗਿਆ ਉਸ ਦੀ ਹਰ ਕੋਈ ਸ਼ਲਾਗਾ ਕਰ ਰਿਹਾ। ਦਰਸਲ ਕੋਰੋਨਾ ਕਾਲ ਤੋਂ ਬਾਅਦ ਜਿਵੇਂ ਬਹੁਤੇ ਲੋਕਾਂ ਨੂੰ ਆਰਥਿਕ ਤੰਗੀਆਂ ਆਈਆਂ ਉਸੇ ਤਰ੍ਹਾਂ ਬਲਜੀਤ ਕੌਰ ਦੇ ਦਿਨ ਵੀ ਮਾੜੇ ਗੁਜ਼ਰੇ ਤੇ ਆਰਥਿਕ ਤੰਗੀਆਂ ਚੱਲਦਿਆਂ ਜ਼ਿੰਦਗੀ ਉਸ ਦੀ ਉਦੋਂ ਵੀ ਸੁਖਾਲੀ ਨਹੀਂ ਸੀ। ਪਰ ਮੁਸ਼ਕਲਾਂ ਨਾਲ ਭਰੀ ਜ਼ਿੰਦਗੀ ਉਸਦੇ ਵੱਲੋਂ ਇਸ ਤਰੀਕੇ ਨਾਲ ਜੁਈਗੀ ਕਿ ਉਸਨੇ ਕਦੇ ਹਿੰਮਤ ਨਹੀਂ ਹਾਰੀ। ਜਿਸ ਤੋਂ ਬਾਅਦ ਬਲਜੀਤ ਕੌਰ ਦੇ ਮਨ ਵਿੱਚ ਜ਼ਿੰਦਗੀ ਨੂੰ ਖਤਮ ਕਰ ਲੈਣ ਦੇ ਵੀ ਮਾੜੇ ਖਿਆਲ ਜ਼ਰੂਰ ਆਏ ਪਰ ਉਸਨੇ ਆਪਣੇ ਬੱਚਿਆਂ ਵੱਲ ਦੇਖ ਤੇ ਉਹਨਾਂ ਦੀ ਪੜ੍ਹਾਈ ਵੱਲ ਵੇਖਦਿਆਂ ਘਰ ਤੋਂ ਹੀ ਟਿਫਨ ਸਰਵਿਸ ਦਾ ਕੰਮ ਸ਼ੁਰੂ ਕਰ ਦਿੱਤਾ ਤੇ ठान ਲਈ ਕਿ ਜ਼ਿੰਦਗੀ ਦੇ ਵਿੱਚ ਉਹ ਜ਼ਰੂਰ ਕੁਝ ਬਣੇਗੀ ਤੇ ਅੱਜ ਕੱਲ ਉਸ ਦਾ ਪਤੀ ਤੇ ਬੱਚੇ ਉਸ ਦੀ ਖੂਬ ਛਲਾਗਾ ਵੀ ਕਰਦੇ ਨੇ ਤੇ ਉਸ ਨੂੰ ਹੱਲਾਸ਼ੇਰੀ ਵੀ ਦਿੰਦੇ ਨੇ ਦਰਸਲ ਬਲਜੀਤ ਕੌਰ ਦਾ ਕਹਿਣਾ ਹੈ ਕਿ ਹਾਲਾਂਕਿ ਉਸ ਦਾ ਕੰਮ ਬਹੁਤਾ ਹੰਗਾਰੇ ਵਾਲਾ ਤਾਂ ਨਹੀਂ ਸੀ ਪਰ ਫਿਰ ਵੀ ਰੋਜੀ ਰੋਟੀ ਚੱਲਦੀ ਗਈ ਤੇ ਖਰਚਾ ਚੱਲਦਾ ਗਿਆ ਤੇ ਇੱਕ ਐਨਆਰਆਈ ਸਮਾਜ ਸੰਸਥਾ ਦੇ ਵੱਲੋਂ ਉਸ ਨੂੰ 25000 ਦੇ ਕਰੀਬ ਦੀ ਮਦਦ ਦੇ ਕੇ ਖਾਣਾ ਗਰਮ ਤੇ ਪੈਕਿੰਗ ਕਰਨ ਦੀ ਮਸ਼ੀਨ ਵੀ ਮੁਹਈਆ ਕਰਵਾ ਦਿੱਤੀ ਜਿਸ ਤੋਂ ਬਾਅਦ ਹੁਣ ਉਸ ਦਾ ਜਿਹੜਾ ਕੰਮ ਹੈ ਬੜਾ ਚੰਗਾ ਚੱਲਦਾ ਹੈ ਇਹ ਜਿਹੜਾ ਕਨਸੈਪਟ ਕੀ ਕਨਸੈਪਟ ਹੈ ਕਦੋਂ ਸ਼ੁਰੂ ਕੀਤਾ ਜੀ ਇਹ ਮੈਂ ਜੂਨ ਦੇ ਵਿੱਚ ਸ਼ੁਰੂ ਕੀਤਾ ਸੀ ਜੂਨ ਦੇ ਲਾਸਟ ਵੀਕ ਚ ਤਾਂ ਉਸ ਟਾਈਮ ਮੈਂ ਸਟਾਰਟ ਕੀਤਾ ਸੀਗਾ दो ਕੁ ਮਹੀਨੇ ਹੋ ਗਏ ਦੋ ਸਭ ਖਾਣਾ ਤਾਂ ਸਪਲਾਈ ਕਰਦੇ ਹੋ ਕਿਸ ਕੀ ਕਿੰਨਾ ਹੈਗਾ ਮੈਂ ਟਿਫਨ ਸਰਵਿਸ ਦਾ ਕੰਮ ਸ਼ੁਰੂ ਕੀਤਾ ਸੀਗਾ ਪਹਿਲੇ ਮੈਂ 카ਟ ਲਗਾਈ ਸੀ ਸਬਜੀ ਮੰਡੀ ਲੇਕਿਨ 카ਟ ਦੇ ਟਾਈਮਿੰਗ ਦੀ ਬੜੀ ਪ੍ਰੋਬਲਮ ਸੀਗੀ ਤਾਂ ਉਹਦੇ ਵਜੇ ਨਾਲ ਫਿਰ ਉਸ ਤੋਂ ਬਾਅਦ ਮੈਂ ਟਿਫਨ ਸਰਵਿਸ ਦਾ ਕੰਮ ਸ਼ੁਰੂ ਕੀਤਾ ਮੇਰੇ ਕੋਲ ਲੰਚ ਹੁੰਦਾ ਹੈ ਡਿਨਰ ਹੁੰਦਾ ਹੈ ਜੀ ਇਹ ਕਿੰਨੀ ਕੀਮਤ ਹੈਗੀ ਹੈ ਇੱਕ ਟਿਫਨ ਦੀ ਕੀਮਤ 70 ਰੁਪਏ ਹੈ ਟਿਫਨ ਦੀ ਔਰ ਉਹਦੇ ਵਿੱਚ ਇੱਕ ਜਿਹਨੂੰ ਆਪਾਂ ਤਰੀਵਲੀ ਸਬਜੀ ਕਹਿੰਦੇ ਦਾ ਇੱਕ ਸੁੱਕੀ ਸਬਜੀ ਹੋਗੀ ਨਾਲ ਫੁਲਕੇ ਹੁੰਦੇ ਆ ਚਾਵਲ ਹੁੰਦੇ ਆ ਔਰ ਸੈਲਡ ਹੁੰਦਾ ਹੈ ਇਹ ਸ਼ੁਰੂਆਤ ਕਿਉਂ ਕਰਨੀ ਪੈਗੀ ਕੀ ਇਹਨੂੰ ਪਤਾ ਵੀ ਜੀ ਸ਼ੁਰੂਆਤ ਦੇਖੋ ਜਦੋਂ ਕਰੋਨਾ ਹੋਇਆ ਉਸ ਤੋਂ ਬਾਅਦ ਤਾਂ ਬਹੁਤ ਦੁਨੀਆ ਨੂੰ ਫਰਕ ਪਿਆ ਹੈ तकरीबन ਮੈਨੂੰ ਲੱਗਦਾ ਵੀ ਕੋਈ ਇੱਦਾਂ ਦਾ ਹੋਊਗਾ ਜਿਹਨੂੰ ਫਰਕ ਨਹੀਂ ਪਿਆ ਹੋਊਗਾ ਤਾਂ ਉਹਨਾਂ ਵਿੱਚੋਂ ਅਸੀਂ ਵੀ ਸੀਗੇ ਇੱਕ ਅ ਕੱਬ ਮੇਰੇ ਹਸਬੰਡ ਦਾ ਵੀ ਠੀਕ ਸੀਗਾ ਚਲੋ ਆਈ ਚਲਾਈ ਸੀਗੀ ਬਹੁਤ ਜ਼ਿਆਦਾ ਵਧੀਆ ਨਹੀਂ ਕਹਿ ਸਕਦੀ ਸੀ ਪਰ ਆਈ ਚਲਾਈ ਸੀ ਹਸਬੰਡ ਮੇਰੇ ਮਕੈਨਿਕ ਆ ਅੱਛਾ ਇਸੇ 숍 ਦੇ ਅੱਗੇ ਕੰਮ ਕਰਦੇ ਆ ਉਹ ਹੁਣ ਤੁਹਾਡੇ ਕਿਹੋ ਜਿਹੇ ਹਾਲਾਤ ਕਿਹੋ ਜਿਹੇ ਨੇ ਹਾਲਾਤ ਬਸ ਉਸ ਤੋਂ ਬਾਅਦ ਕਰੋਨਾ ਤੋਂ ਬਾਅਦ ਐਦਾਂ ਦਾ ਕੰਮ ਡਿਸਟਰਬ ਹੋਇਆ ਕੋਈ ਬੱਚਿਆਂ ਦੀਆਂ ਪੜਾਈਆਂ ਤਾਂ ਚੱਲਦੀਆਂ ਸੀ ਕਾਲਜ ਵਾਲਿਆਂ ਨੇ ਫੀਸਾਂ ਵੀ ਲੈਣੀਆਂ ਹੀ ਸੀ ਸਕੂਲ ਵਾਲਿਆਂ ਨੇ ਵੀ ਫੀਸਾਂ ਲੈਣੀਆਂ ਸੀ ਬੇਸ਼ੱਕ ਕਰੋਨਾ ਚੱਲ ਰਿਹਾ ਸੀ ਲੇਕਿਨ ਖਰਚੇ ਸਾਰੇ ਤੁਰੇ ਹੋ ਸੀ ਖਰਚਾ ਕੋਈ ਨੁਰਕਿਆ ਸੀ ਕੰਮ ਸਾਡੇ ਬੰਦ ਸੀ ਬਟ ਖਰਚੇ ਸਾਡੇ ਤੁਰੇ ਸੀ ਬਸ ਉਥੋਂ ਫਿਰ ਸਾਡਾ ਤੰਗੀ ਹੁੰਦੇ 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 ਅੱਗੇ ਤੰਗੀ ਚੱਲੀ ਗਈ ਕਦੀ ਲੋਨ ਲੈ ਕੇ ਫਿਸਤਾਰ ਦੀ ਕਦੀ ਕਿਦਾਂ ਲੈ ਕੇ ਤਾਰਨੀ ਕਰਦੇ ਕਰਾਂਦੇ ਕਿ ਇਹ ਕਿ ਅਸੀਂ ਬੱਚੇ ਹੌਲੀ ਹੌਲੀ ਕੱਢਦੇ ਗਏ ਆ ਬੇਟੀ ਨੇ ਗ੍ਰੈਜੂਏਸ਼ਨ ਕਰ ਵੀ ਲਈ ਬਟ ਸਰਦੋਤ ਪੈਸਾ ਉਹ ਖੜਾ ਹੋ ਗਿਆ ਹੁਣ ਉਹ ਜਿਹੜੇ ਹੁਣ ਅਸੀਂ ਚੱਕਨ ਚੱਕੇ ਉਹ ਲਾਣੇ ਤਾਂ ਹੈ ਹੀ ਆ ਉਹਦੇ ਲਈ ਕੰਮ ਵੀ ਕਰਨਾ ਪੈਣਾ ਬਟ ਕੰਮ ਸਾਡਾ ਪ੍ਰੋਪਰ ਹੈ ਹੀ ਨਹੀਂ ਸੀ ਫਿਰ ਮੈਂ ਆਪਣਾ ਕੰਮ ਸਟਾਰਟ ਕਰਨ ਦੀ ਸੋਚੀ ਸੀ ਕਿ ਮੈਂ ਆਪਣਾ ਕੰਮ ਕਰੂੰਗੀ ਹੁਣ ਕਿੰਨੇ ਟਿਫਨ ਤੁਹਾਡੇ ਲੱਗਦੇ ਰੋਜ਼ ਦੇ ਮੇਰੇ 15 ਟਿਫਨ ਤਾਂ ਹੁੰਦੇ ਆ 15 ਤਾਂ ਹੁੰਦੇ ਆ ਪਰ 15 ਚ ਇਹ ਕਿ ਇਨਕਮ ਮੈਂ ਇਹ ਨਹੀਂ ਕਹਿ ਸਕਦੀ ਕਿ ਮੈਨੂੰ ਇਨਕਮ ਆਂਦੀ ਉਹ ਚ ਆਈ ਚਲਾਈ ਆ ਬਚਤ ਨਹੀਂ ਹੈਗੀ ਬਚਤ ਨਹੀਂ ਹੈਗੀ ਆਈ ਚਲਾਈ ਆ ਅਗਰ ਘੱਟ ਤੋਂ ਘੱਟ ਵੀ 30 ਤੋਂ 35 ਟਿਫਨ ਵੀ ਲੱਗਦੇ ਆ ਫਿਰ ਮੇਰਾ ਬਚਤ ਮੈਨੂੰ ਹੁੰਦੀ ਆ ਮੇਰੇ ਘਰ ਦੇ ਖਰਚੇ ਨਿਕਲਦੇ ਆ ਪਰਿਵਾਰ ਚ ਕੌਣ ਕੌਣਾ ਪਉੜ ਪਰਿਵਾਰ ਚ ਮੇਰੇ ਹਸਬੰਡ ਹੈ ਮੇਰੇ ਦੋ ਬੱਚੇ ਆ ਬੇਟੀ ਵੱਡੀ ਆ ਬੇਟਾ ਮੇਰਾ ਛੋਟਾ ਆ ਜੀ ਮਦਰ ਇਨ ਲਾ ਨਾ ਰਹਿੰਦੇ ਆ ਅੱਛਾ ਹਾਂਜੀ ਤੁਹਾਡੀ ਏਜ ਕਿੰਨੀ ਹੈ ਮੇਰੀ 44 45 ਦੇ ਅਕੋਰਡਿੰਗ ਹੈਗੀ ਕਦੋਂ ਸ਼ੁਰੂ ਕੀਤਾ ਹੈ ਕੰਮ ਤੁਸੀਂ ਇਹਨੂੰ 2 2.5 ਮਹੀਨੇ ਹੋ ਗਏ ਆ ਜੀ ਹਾਂਜੀ ਤੇ ਸ਼ੁਰੂਆਤ ਵੇਲੇ ਵੀ ਆਰਥਿਕ ਤੰਗੀਆਂ ਤੁਸੀਂ ਪਹਿਲਾਂ ਦੱਸਿਆ ਕਿ ਤੁਹ ਜੁੜੇ ਸੀਗੇ ਪਰ ਸ਼ੁਰੂਆਤ ਦੇ ਲਈ ਇੱਕ سرمਾਇਆ ਚਾਹੀਦਾ ਹੁੰਦਾ ਉਹ سرمਾਇਆ ਪੂੰਜੀ ਕਿੱਥੋਂ ਕਿੱਦਾਂ ਮੈਨੇਜ ਕੀਤਾ ਕਰਜ਼ਾ ਲਿਆ ਜਾਂ ਕਿਸੇ ਨੂੰ ਮਦਦ ਕਰਵਾ ਕੇ ਕਰਜ਼ੇ ਤਾਂ ਪਹਿਲੇ ਬਹੁਤ ਲਿੱਤੇ ਹੋਏ ਸੀ ਮੈਂ ਬੱਚਿਆਂ ਦੀ ਪੜਾਈਆਂ ਕਰਕੇ ਤਾਂ ਬਸ ਸਹਿਨ ਜੀ ਉਹਨਾਂ ਨਾਲ ਗੱਲ ਕੀਤੀ ਸੀ ਮੇਰੇ ਫਰੈਂਡ ਸਰਕਲ ਦੇ ਵਿੱਚ ਸੀ ਉਹਨਾਂ ਨੇ ਮੈਨੂੰ ਦੱਸਿਆ ਸੀ ਕੰਜੀ ਬਾਰੇ ਤਾਂ ਮੈਂ ਉਹਨਾਂ ਨੂੰ ਵਟਸਐਪ ਤੇ ਮੈਸੇਜ ਕੀਤਾ ਉਹਨਾਂ ਨੇ ਮੈਨੂੰ ਰਿਪਲਾਈ ਕੀਤਾ ਔਰ ਆਏ ਘਰ ਦੇਖਿਆ ਉਹਨਾਂ ਨੇ ਤਾਂ ਉਹ ਕਹਿੰਦੇ ਕਿ ਅਸੀਂ ਤੁਹਾਨੂੰ ਰੋਜ਼ਗਾਰ ਜ਼ਰੂਰ ਮਹਈਆ ਕਰਾਵਾਂਗੇ ਜੋ ਮੈਨੂੰ ਠੀਕ ਲੱਗਾ ਕੰਮ ਉਸ ਟਾਈਮ ਕਿਉਂਕਿ ਮੈਨੂੰ ਖਾਣਾ ਬਣਾਉਣਾ ਆਉਂਦਾ ਸੀ ਇੱਕ ਮੈਨੂੰ ਪਤਾ ਸੀ ਕਿ ਖਾਣਾ ਮੈਂ ਬਣਾ ਲੈਣੀ ਆਂ ਔਰ ਵਧੀਆ ਬਣਾ ਲੈਣੀ ਆਂ ਤਾਂ ਮੈਂ ਖਾਣੇ ਤੋਂ ਹੀ ਸਟਾਰਟ ਕੀਤਾ ਫਿਰ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਟਿਫਿਨ ਸਰਵਿਸ ਦਾ ਕਰਨਾ ਆ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਕੀ ਸਮਾਨ ਲੈਣਾ ਮੈਂ ਜੋ ਸਮਾਨ ਉਹਨਾਂ ਨੂੰ ਕਿਹਾ ਉਹਨਾਂ ਨੇ ਮੈਨੂੰ ਲੈ ਕੇ ਦਿੱਤਾ ਤਾਂ ਮੈਨੂੰ ਅੱਗੇ ਵਧਾਉਣਾ ਚਾਹੀਦਾ ਹਾਂ ਹਾਂਜੀ ਮੈਂ ਇਸ ਕੰਮ ਨੂੰ ਅੱਗੇ ਵਧਾਣਾ ਚਾਹੁੰਦੀ ਹਾਂ ਕਿ ਮੈਂ ਆਪਣਾ ਕੰਮ ਅੱਗੇ ਵਧਾਵਾਂ ਤਾ ਆਪਣੇ ਘਰ ਦੇ ਹਾਲਾਤਾਂ ਨੂੰ ਮੈਂ ਬਦਲ ਸਕਾਂ ਕਿਉਂਕਿ ਇੱਕ سپورਟ ਚਾਹੀਦੀ ਹੈ ਬਿਨਾ سپورਟ ਦੇ ਕੋਈ ਵੀ ਬੰਦਾ ਕੁਝ ਨਹੀਂ ਕਰ ਸਕਦਾ ਇੱਕ سپورਟ ਚਾਹੀਦੀ ਆ ਘਰ ਦੇ ਦੀ سپورਟ ਤਾਂ ਹੈਗੀ ਆ ਪਰ ਮੈਂ ਚਾਹਨੀ ਆ ਕਿ ਮੈਨੂੰ ਬਾਹਰ ਹੁਸ਼ਿਆਰਪੁਰ ਚ ਜਿੰਨੇ ਵੀ ਮੈਨੂੰ ਪੰਜਾਬੀ ਦੇਖ ਰਹੇ ਆ ਉਹ ਵੀ ਮੈਨੂੰ سپورਟ ਕਰਨ ਤਾਂ ਕਿ ਮੈਂ ਆਪਣੇ ਕੰਮ ਨੂੰ ਅੱਗੇ ਵਧਾ ਸਕਾਂ ਬਾਕੀ ਕੁਆਲਿਟੀ ਵੱਲੋਂ ਕੋਈ ਉਹ ਨਹੀਂ ਮਿਲੇਗਾ ਕੁਆਲਿਟੀ ਠੀਕ ਮਿਲੇਗੀ ਹਰ ਇੱਕ ਚੀਜ਼ ਅੱਛੀ ਹੋਏਗੀ ਕੁਆਲਿਟੀ ਦੇ ਨਾਲ ਕੋਈ ਨਹੀਂ ਹੈ ਕੰਪਰੋਮਾਈਜ਼ ਨਹੀਂ ਹੈ ਤੇ ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਸਰਕਾਰ ਨੂੰ ਅਪੀਲ ਕਰਨੀ ਚਾਹੁੰ। ਸਮਾਜ ਸੇਵੀ ਸੰਸਥਾ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਹੈ ਟਿਫਨ ਵਗੈਰਾ ਲੈ ਕੇ ਦੇਣ ਨੂੰ ਔਰ ਉਹ ਅੱਗੇ ਵੀ ਕਾਫੀ ਲੋਕਾਂ ਦੀ ਮਦਦ ਕਰਦੇ ਆ ਮੈਂ ਇਹੀ ਕਹਨੀ ਆ ਕਿ ਅਗਰ ਕੋਈ ਆਪਣੇ ਪੈਰਾ ਤੋਂ ਉੱਖੜ ਜਾਂਦਾ ਆ ਤੇ ਸਾਨੂੰ ਉਹਦੇ ਨਾਲ ਖੜਨਾ ਚਾਹੀਦਾ ਮੇਰੇ ਖੁਦ ਵੀ दिली ਇਹੀ ਇੱਛਾ ਆ ਕਿ ਮੈਂ ਆਪਣੇ ਬੱਚਿਆਂ ਨੂੰ ਬੜੀ ਤੰਗੀ ਦੇ ਨਾਲ ਪੜਾਇਆ ਆ ਮੈਂ ਇਹੀ ਚਾਹਨੀ ਆ ਕਿ ਪਰਮਾਤਮਾ ਮੈਨੂੰ ਮੇਰੇ ਪੈਰਾ ਤੇ ਖੜਾ ਕਰੇ ਔਰ ਮੈਂ ਵੀ ਕਿਸੇ ਦੀ ਬਾਹ ਫੜ ਸਕਾਂ ਕੀ ਨਾਮ ਹੈ ਤੁਹਾਡਾ ਬਲਜੀਤ ਕੌਰ ਕੀ ਕਰਾ ਫਿਰ ਇਹ ਆਈਡੀਆ ਜਿਹੜਾ ਹੈਗਾ ਉਹਨਾਂ ਦਾ ਉਹਦੇ ਵਿੱਚ ਤੁਸੀਂ ਹੈਲਪ ਕਰਦੇ ਹੋ ਉਹਨਾਂ ਦੇ ਹਾਂਜੀ ਬਹੁਤ ਸਪੋਰਟ ਕਰੀਦੀ ਆ ਤਾਂ ਕਿ ਮੇਰੇ ਮੰਮਾ ਹੁਣ ਸ਼ੁਰੂ ਤੋਂ ਜਦ ਪਪਾ ਵੀ ਕੱਢਦੇ ਆ ਨਾਲ ਬਹੁਤ ਮਿਹਨਤ ਕਰਦੇ ਆ ਤੇ ਬਹੁਤ ਮਿਹਨਤ ਕਰਕੇ ਇਹਨਾਂ ਨੇ ਸਾਨੂੰ ਪੜਾਇਆ ਆ ਤੇ ਹੁਣ ਮੰਮੀ ਦੀ ਵੀ ਏਜ ਹੁੰਦੀ ਆ ਸਲਾਈ ਦਾ ਕੰਮ ਉਹਨਾਂ ਤੋਂ ਇੰਨਾ ਹੁੰਦਾ ਨਹੀਂ ਤੇ ਉਹ ਫੂਡ ਅੱਛਾ ਬਣਾਉਂਦੇ ਆ ਬਹੁਤ ਤੇ ਉਹਨਾਂ ਨੂੰ ਫਿਰ ਮੋਟੀਵੇਟ ਕੀਤਾ ਵੀ ਤੁਸੀਂ ਆਪਣਾ ਕੰਮ ਕਰੋ ਸਟਾਰਟ ਆਪਣਾ ਫੂਡ ਦਾ ਸਟਾਰਟ ਕਰੋ ਤੇ ਕਦੋਂ ਸ਼ੁਰੂ ਕੀਤਾ ਕਿੰਨੀ ਕਿ ਸਪੋਰਟ ਮਿਲ ਰਹੀ ਹੈ ਲੋਕਾਂ ਤੋਂ ਪੁੱਛਿਆ ਕਿੰਨਾ ਕੁ ਮਿਲ ਰਿਹਾ ਕਿ ਜਾਂ ਸਾਡੇ ਘਟੇ ਹਲੇ 3 ਮੰਥ ਹੋਏ ਆ ਤੇ ਸ਼ੁਰੂ ਸ਼ੁਰੂ ਵਿੱਚ ਥੋੜਾ ਹੈਗਾ ਸੀਗਾ ਜੋ ਮੈਂ ਕਿਸ ਨੇ ਸਾਡੀ ਰੀਲ ਬਣਾਈ ਸੀ ਤਾਂ ਸਾਡਾ ਥੋੜਾ ਉਹਦਾ ਚੱਲਿਆ ਸੀਗਾ ਬਟ ਇਦਾਂ ਕਰੀ ਜਿਆਦਾ ਆ ਜਾਂਦੇ ਕਦੀ ਥੋੜੇ ਆ ਜਾਂਦੇ ਆ ਇਦਾਂ ਥੋੜਾ ਬਸ ਹਲੇ ਪ੍ਰੋਫਿਟ ਨਹੀਂ ਕੁਝ ਹੋ ਰਿਹਾ ਇਹ ਆ ਠੀਕ ਆ ਹੋਈ ਜਾ ਰਿਹਾ ਸਭ ਕੁਝ ਕੋਈ ਅਪੀਲ ਸਰਕਾਰ ਤੋਂ ਸਸਥਾਵਾਂ ਤੋਂ ਜਾਂ ਪੰਜਾਬੀਆਂ ਨੂੰ ਕੁਝ ਰਿਹਾ ਦੇਣਾ ਚਾਹੂੰ। ਇਹ ਆਮ ਹੈ ਕਿ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੁਸੀਂ ਸਾਡਾ ਫੂਡ ਟਰਾਈ ਕਰੋ ਅੱਗੇ ਤੁਸੀਂ ਸ਼ੇਅਰ ਕਰੋ ਤਾਂ ਕਿ ਅਸੀਂ ਵੀ ਅੱਗੇ ਆਪਣੀ ਤਰੱਕੀ ਕਰੀਏ ਅੱਗੇ ਸਾਡਾ ਕੰਮ ਚੱਲੇ। ਤੁਸੀਂ ਪੜ੍ਹਦੇ ਹੋ ਕੀ ਕਰਦੇ ਹੋ? ਹਾਂਜੀ ਮੈਂ ਗ੍ਰੈਜੂਏਸ਼ਨ ਕਰ ਲਈ ਹੋਈ ਆ ਰੀਸੈਂਟ ਮੈਂ ਜੂਨ ਜੁਲਾਈ ਦੇ ਵਿੱਚ ਕੀਤੀ ਆ। ਔਰ ਹੁਣ ਮੈਂ ਜੌਬ ਜੌਬ ਕਰ ਰਹੀ ਹਾਂ। ਅੱਗੇ ਤੁਹਾਡੇ ਕੀ ਸੁਖਣੇ ਨੇ ਅੱਗੇ ਮੇਰਾ ਇਹ ਆ ਮੈਂ ਮੇਰਾ ਇਹ ਸ਼ੌਂਕ ਹੈਗਾ ਪਾਇਨ ਆਰਟਸ ਦੇ ਵਿੱਚ ਮੈਂ ਡਰਾਇੰਗ ਦੇ ਵਿੱਚ ਕਰਦੀ ਆ ਤੇ ਮੈਨੂੰ ਇਹ ਆ ਮੈਂ ਗ੍ਰਾਫਿਕ ਡਿਜ਼ਾਈਨਿੰਗ ਸਿੱਖਾ ਔਰ ਜੋ ਮੈਂ ਆਪਣਾ ਹੱਥੀ ਸਕੈਚ ਬਣਾਉਣੀ ਆ ਉਹਨੂੰ ਮੈਂ ਡਿਜੀਟਲ ਗ੍ਰਾਫਿਕ ਦੇ ਵਿੱਚ ਕਰਾਂ ਤੇ ਆਰਥਿਕ ਤੰਗੀਆਂ ਨਾਲ ਫਿਰ ਕਿੰਨਾ ਕੁ ਪਰੇਸ਼ਾਨੀਆਂ ਕਿੰਨੀਆਂ ਆਉਂਦੀਆਂ ਪੜਾਈ ਦੇ ਵਿੱਚ ਆਰਥਿਕ ਤੰਗੀਆਂ ਦੇ ਨਾਲ ਤਾਂ ਪੜਾਈ ਦੇ ਵਿੱਚ ਬਹੁਤ ਔਖੀ ਦਿੱਕਤ ਆਈ ਆ ਕਈ ਵੇ ਤਾਂ ਪੈਸੇ ਵੀ ਨਹੀਂ ਹੁੰਦੇ ਸੀ ਅਸੀਂ ਬੁੱਕਸ ਲੈ ਸਕੀਏ ਬੁੱਕਸ ਕਿਸੇ ਤੋਂ ਲੈ ਕੇ ਆ ਕਿਸੇ ਦੇ ਕੋਲੋਂ ਫੋਟੋਸ ਮੰਗਾ ਕੇ ਫੇਰ ਪੜੀਦਾ ਹੁੰਦਾ ਸੀਗਾ ਤੇ ਆ ਫੇਰ ਕਿਸੇ ਦੇ ਕੋਲੋਂ ਬੁੱਕਸ ਲੈ ਕੇ ਨੋਟਸ ਬਣਾ ਲੇਦੀਆਂ ਸੀ ਤੇ ਕਈ ਵਾਰੀ ਤਾਂ ਪੇਪਰ ਵੀ ਬਿਨਾ ਬੁੱਕਸ ਤੋਂ ਦਿੱਤੇ ਹੋਏ ਆ ਮੈਂ ਹੂੰ ਤੇ ਤੁਹਾਡੇ ਫਾਦਰ ਸਾਹਿਬ ਕੀ ਕਰਦੇ ਨੇ ਮੇਰੇ ਫਾਦਰ ਮਕੈਨਿਕਾ ਕਿਸੇ ਦੇ ਸ਼ਾਪ ਤੇ ਬਾਹਰ ਬੈਠ ਕੇ ਕੰਮ ਕਰਦੇ ਆ ਖੁਦ ਦੀ ਸ਼ਾਪ ਨਹੀਂ ਆ ਹੂੰ ਤੇ ਹੋਰ ਉਹ ਫੈਮਲੀ ਚ ਕੌਣ ਕੋਨ ਆ? ਅ ਫੈਮਲੀ ਚ ਮੇਰੇ ਬ੍ਰਦਰ ਆ ਉਹ ਹੁਣ ਪਲੱਸ 2 ਕਰਕੇ ਹਟਿਆ ਗ੍ਰੈਜੂਏਸ਼ਨ ਕਰ ਰਿਹਾ ਆ ਅ ਐਸਜੀ ਕਾਲਜ ਬੀਪੀਏ ਦੇ ਵਿੱਚ